ਕਿਸੇ ਵੀ ਪਿੰਡ ਜਾਂ ਸ਼ਹਿਰ ਦੀ ਡਿਵੈਲਪਮੈਂਟ ਹੋਵੇ, ਇਕੱਲੇ ਸਰਕਾਰਾਂ ਦੇ ਸਿਰ ਤੇ ਨਹੀਂ ਹੁੰਦੀਆਂ, ਉਹਦੇ ਵਿੱਚ ਵੱਡਾ ਯੋਗਦਾਨ NRI ਵੀਰਾਂ ਦਾ ਰਹਿੰਦਾ ਹੈ। ਇੱਕ ਸਕੂਲ ਦੀ ਤੁਹਾਨੂੰ ਤਸਵੀਰ ਪਹਿਲਾਂ ਦਿਖਾ ਦਈਏ। ਬਿਲਡਿੰਗ ਦੇਖ ਰਹੇ ਆ ਤੁਸੀਂ ਮੇਰੇ ਮਗਰ, ਇਹ ਕੋਈ ਪ੍ਰਾਈਵੇਟ ਸਕੂਲ ਨਹੀਂ ਹੈਗਾ, ਇੱਕ ਸਰਕਾਰੀ ਸਕੂਲ ਹੈ। ਹੈਗਾ ਵੀ ਇੱਕ ਪਿੰਡ ਦੇ ਵਿੱਚ ਹੈ, ਰੂਰਲ ਏਰੀਆ ਸਾਡਾ, ਦਿਹਾਤੀ ਇਲਾਕਾ ਪੈਂਦਾ, ਜਲੰਧਰ ਦਿਹਾਤੀ ਸਾਡਾ ਇਲਾਕਾ ਪੈਂਦਾ ਹੈ। ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿਰਕਾਂ, ਜ਼ਿਲ੍ਹਾ ਜਲੰਧਰ। ਵੱਡਾ ਯੋਗਦਾਨ ਜਿਹੜਾ ਇਹਦੇ ਵਿੱਚ ਦੱਸਦੇ ਪਏ NRI ਵੀਰਾਂ ਦਾ ਰਿਹਾ ਹੈ, ਪਿੰਡ ਵਾਸੀਆਂ ਦਾ ਰਿਹਾ ਹੈ। ਸਾਡੇ ਨਾਲ ਕੁਝ ਸ਼ਖਸੀਅਤਾਂ ਉਹ ਮੌਜੂਦ ਨੇ ਜਿਹੜਾ ਆਪਣਾ ਜਨਮ ਦਿਨ ਕੋਈ ਹੋਟਲਾਂ ਦੇ ਵਿੱਚ ਨਹੀਂ ਜਾ ਕੇ ਮਨਾਉਂਦੇ, ਛੋਟੇ ਬੱਚਿਆਂ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਮਨਾਉਂਦੇ ਆ। ਸਰਦਾਰ ਰਣਜੀਤ ਸਿੰਘ ਰਾਣਾ ਹੋਣੀ UK ਤੋਂ ਜਿਹੜੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਆ ਤੇ ਵੱਡੀ ਦੇਣ ਪਰਿਵਾਰ ਦੀ ਹੈ, NRI ਵੀਰਾਂ ਦੀ ਹੈ। ਰਾਣਾ ਜੀ, ਪਹਿਲਾਂ ਤਾਂ ਜਨਮ ਦਿਨ ਦੀਆਂ ਤੁਹਾਨੂੰ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ ਜੀ।
ਅੱਛਾ, ਇੱਕ ਨਵੇਕਲੀ ਸੋਚ ਕਹਿ ਦਈਏ, ਲੋਕ ਜਾਂਦੇ ਆ ਹੋਟਲਾਂ ਦੇ ਵਿੱਚ ਜਨਮ ਦਿਨ ਮਨਾਉਂਦੇ ਆ, ਪਰ ਤੁਸੀਂ ਛੋਟੇ ਛੋਟੇ ਬੱਚਿਆਂ ਦੇ ਵਿੱਚ ਅੱਜ ਆਪਣਾ ਬਰਥਡੇ ਵੀ ਸੈਲੀਬ੍ਰੇਟ ਕੀਤਾ, ਉਹਨਾਂ ਨੂੰ ਇਨਾਮ ਵੀ ਦਿੱਤੇ ਆ, ਸਕੂਲ ਨੂੰ ਵੀ ਸਨਮਾਨ ਕੀਤਾ, ਸਟਾਫ ਨੂੰ ਵੀ ਜਿਹੜਾ ਅੱਜ ਸਨਮਾਨ ਕੀਤਾ। ਇਹਦੇ ਪਿੱਛੇ ਕੀ ਸੋਚ, ਕੀ ਵਜ੍ਹਾ?
ਵਜ੍ਹਾ ਬਸ ਇਹੀ ਹੈ ਜੀ ਵੀ ਮੇਰੀ ਪਹਿਲਾਂ ਤੋਂ ਜਿੱਦਾਂ ਸਾਡੇ ਖਾਨਦਾਨ ਦੀ ਪੜ੍ਹਾਈ ਵੱਲ ਜ਼ਿਆਦਾ ਧਿਆਨ ਆ। ਉਹਨੀ ਸਾਡੇ ਪੜਦਾਦਾ ਜੀ ਦੇ ਸਕੇ ਚਾਚਾ ਜੀ, ਉਹ ਵੀ ਬੱਚਿਆਂ ਨੂੰ ਪੜ੍ਹਾਉਂਦੇ ਰਹੇ ਆ। ਮੇਰੇ ਬਾਬਾ ਜੀ ਵੀ ਆਪਣੇ ਟਾਈਮ ਤੇ ਪੜ੍ਹੇ ਲਿਖੇ ਸੀ, ਬੈਂਕ ਦੇ ਇੱਥੇ ਪ੍ਰਧਾਨ ਵੀ ਰਹੇ ਆ। ਤੇ ਸਾਡੀ ਵੀ, ਮੇਰੀ ਵੀ ਬਸ ਇਹੀ ਸੋਚ ਆ, ਮੇਰੇ ਨਿਆਣੇ ਵੀ ਬਾਹਰਲੇ ਮੁਲਕ ਪੜ੍ਹੇ ਲਿਖੇ, ਪਰ ਮੈਂ ਵੀ ਸੋਚਦਾ ਵੀ ਇੱਥੇ ਮੇਰਾ ਜਨਮ ਭੂਮੀ ਹੈ ਕਿ ਸਾਡੇ ਪਿੰਡ ਦੇ ਨਿਆਣੇ ਪੜ੍ਹ ਲਿਖ ਜਾਣ ਤੇ ਜੋ ਮੁਸ਼ਕਲਾਂ ਉਹਨਾਂ ਨੂੰ ਸਾਹਮਣੀਆਂ ਕਰਨੀਆਂ ਪੈਂਦੀਆਂ ਸਕੂਲ ਦੇ ਵਿੱਚ, ਉਹਦੀ ਮੈਂ ਕੋਸ਼ਿਸ਼ ਕਰਾਂ ਵੀ ਹੱਲ ਜ਼ਰੂਰ ਹੋਵੇ।
ਅੱਛਾ ਰਾਣਾ ਜੀ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਕਿਸੇ ਵੀ ਪਿੰਡ ਦੀ ਜਾਂ ਸ਼ਹਿਰ ਦੀ ਡਿਵੈਲਪਮੈਂਟ ਹੋਵੇ ਤੇ ਇਕੱਲੀ ਸਰਕਾਰਾਂ ਦੇ ਸਿਰ ਤੇ ਨਹੀਂ ਹੋ ਸਕਦਾ, ਵੱਡਾ ਯੋਗਦਾਨ NRI ਵੀਰਾਂ ਦਾ ਰਹਿੰਦਾ ਹੈ। ਅਸੀਂ ਦੇਖਦੇ ਪਏ ਹਾਂ ਬਿਲਡਿੰਗ ਬੜੀ ਪਿਆਰੀ ਬਣੀ ਹੋਈ ਹੈ ਤੁਹਾਡੀ। ਇਹ ਅਜਿਹੀਆਂ ਬਿਲਡਿੰਗਾਂ ਸਰਕਾਰੀ, ਉਹ ਵੀ ਸਰਕਾਰੀ ਸਕੂਲਾਂ ਦੀ ਬੜੀ ਘੱਟ ਦੇਖਣ ਨੂੰ ਮਿਲਦੀ ਹੈ। ਕਹਿੰਦੇ ਤੁਹਾਡੇ ਪਰਿਵਾਰ ਦਾ, ਤੁਹਾਡੀ ਕਮੇਟੀ ਦਾ, ਜਿਹੜੀ ਕਮੇਟੀ ਬਣੀ ਹੋਈ ਹੈ, NRI ਦੀ ਕਮੇਟੀ ਬਣੀ ਹੋਈ ਹੈ, ਬੜਾ ਵੱਡਾ ਯੋਗਦਾਨ ਰਿਹਾ ਹੈ ਇਹਦੇ ਵਿੱਚ। ਕੀ ਕੁਛ ਇਹਦੇ ਵਿੱਚ ਆਪਾਂ ਯੋਗਦਾਨ ਪਾਇਆ ਹੋਇਆ ਹੁਣ ਤੱਕ?
ਦੇਖੋ ਜੀ, ਜਦੋਂ ਤੁਹਾਨੂੰ ਪਹਿਲਾਂ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਵੀ 2014 'ਚ ਮੈਂ ਪਹਿਲੀ ਵਾਰੀ ਆਇਆ, ਜਿੱਥੇ ਆਪਾਂ ਖੜ੍ਹੇ ਆ, ਇਹ ਵਿਹੜਾ ਨਾ ਸੀ, ਇਹ ਛੱਪੜ ਸੀ। ਇੱਧਰ ਆਪਣੇ ਸੱਜੇ ਪਾਸੇ ਜਿਹੜੇ ਕਮਰੇ ਸੀ, ਇਹ ਨੀਵੇਂ ਸੀ। ਇਹ 'ਚ ਜਦ ਮੀਂਹ ਹੁੰਦਾ, ਹੁਣ ਆਪਣੇ ਬਰਸਾਤ ਦਾ ਸੀਜ਼ਨ ਚੱਲ ਰਿਹਾ, ਪਾਣੀ ਅੰਦਰ ਜਾਂਦਾ ਸੀ। ਤੇ ਇਹਨੇ ਮੈਨੂੰ ਇਹੀ ਦੱਸਿਆ ਸੀਗਾ ਵੀ ਆਹ ਸਮੱਸਿਆ ਹੱਲ ਕਰਨ ਵਾਲੀ ਆ। ਹੁਣ ਜਿੱਦਾਂ ਤੁਸੀਂ ਦੇਖ ਰਹੇ ਆ, ਜਿੱਥੇ ਹੁਣ ਖੜ੍ਹੇ ਆ, ਤੁਸੀਂ ਕਹਿਣਾ ਵੀ ਬਹੁਤ, ਇਹ 2014 ਤੋਂ ਕੰਮ ਸ਼ੁਰੂ ਹੋਇਆ ਆ ਹੌਲੀ ਹੌਲੀ। ਸੰਤ ਬਾਬਾ ਫੂਲਾ ਸਿੰਘ ਦੀ ਕਮੇਟੀ ਨੇ ਯੋਗਦਾਨ ਪਾਏ। ਅਸੀਂ ਗਾਹਾਂ ਤੇ ਗਾਹਾਂ ਜਿੱਦਾਂ ਜਿੱਦਾਂ, ਮੇਨ ਤੇ ਸਾਡੇ ਆ ਪ੍ਰਿੰਸੀਪਲ ਸਾਹਿਬ ਦੀ ਆ। ਇਹਨੇ ਸਾਡੇ ਪਿੰਡ ਦੇ ਲਈ ਬਹੁਤ ਕੁਛ ਕੀਤਾ। ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ, ਪਰ ਇਹਨਾਂ ਨੇ ਪਿੰਡ ਵਾਲਿਆਂ ਨੇ ਇਹਨਾਂ ਦਾ ਵਰਤਾਵਾ ਬਹੁਤ ਗਲਤ ਰਿਹਾ।
ਉਹ ਮੈਂ ਤਾਂ ਸੱਚ ਬੋਲਦਾ, ਉਹਨਾਂ ਕਰਕੇ ਲੋਕਡਾਊਨ ਕਰਕੇ ਸਾਡੇ ਕੋਲ ਨਾ ਪਹੁੰਚ ਨਹੀਂ ਹੋਇਆ, ਨਹੀਂ ਤਾਂ ਅਸੀਂ ਜਿੱਦਾਂ ਇਹ ਸਾਡੇ ਪਿੰਡ ਬਾਰੇ ਹੁਣ ਫੀਲ ਕਰ ਰਹੇ ਆ, ਜੇ ਮੈਂ ਇਹਨਾਂ ਦੀ ਜਗ੍ਹਾ ਹੁੰਦਾ ਮੈਂ ਵੀ ਇੱਦਾਂ ਫੀਲ ਕਰਦਾ। ਪਰ ਮੈਂ ਮਾਫੀ ਮੰਗਦਾ ਇਹਨਾਂ ਤੋਂ ਵੀ ਜਿਹੜੇ ਸਾਡੇ ਮੋਹਰੇ ਬੰਦੇ ਸੂਝਵਾਨ ਆਪਣੇ ਆਪ ਨੂੰ ਆਏ ਸੀ ਵੀ ਪਿੰਡ ਦੇ ਅਸੀਂ ਗਾਹਾਂ ਉੱਪਰਲੇ ਲੈਵਲ 'ਤੇ ਜਾਣਾ, ਉਹਨੇ ਪਿੱਛੇ ਨੂੰ ਲਗਾਏ ਆ ਪਿਛਲੇ 40-50 ਸਾਲਾਂ ਵਿੱਚ। ਪਰ ਮੈਂ ਉਹ ਅੱਗੇ ਜਦੋਂ ਆਇਆ ਸੀ, ਮੈਂ ਉਹ ਗੱਲ ਕਹੀ ਸੀ ਵੀ ਪੋਲੀਟਿਕਸ ਤੋਂ ਉੱਪਰ ਉੱਠ ਕੇ ਤੁਸੀਂ ਆਪਣੇ ਪਿੰਡ ਦੇ ਸਕੂਲਾਂ ਵੱਲਾਂ, ਛੱਪੜਾਂ ਵੱਲਾਂ, ਗੁਰੂ ਘਰਾਂ ਵੱਲਾਂ ਧਿਆਨ ਦੇਵੋ। ਗੱਲਾਂ ਕਰਨੀਆਂ ਸੁਖਾਲੀਆਂ, ਬੋਲ ਪਕਾਉਣੇ ਬੜੇ ਔਖੇ। ਅਸੀਂ ਬੋਲ ਪਕਾ ਦਿੱਤੇ ਆ। ਲੱਗੇ ਤਾਂ। ਤੇ ਪ੍ਰਿੰਸੀਪਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਮੁੜ ਕੇ ਆ ਗਏ। ਮੈਂ ਹਰਜੋਤ ਬੈਂਸ ਨੂੰ ਵੀ ਈਮੇਲ ਲਿਖੀ ਸੀਗੀ, ਉਹਨੇ ਮੈਨੂੰ ਕੋਈ ਜਵਾਬ ਨਾ ਸੀ ਦਿੱਤਾ। ਕਿਉਂ ਮੈਨੂੰ 12ਵੀਂ ਪਲੱਸ ਵਿੱਚ ਜਿਹੜੇ ਨਿਆਣੇ ਪੜ੍ਹਦੇ ਸੀ, ਉਸ ਵੇਲੇ ਉਹਨੇ ਦੱਸਿਆ ਸੀ ਵੀ ਸਾਨੂੰ ਅੰਕਲ ਜੀ ਪੜ੍ਹਾਈ ਦੇ ਵਿੱਚ ਮੁਸ਼ਕਲਾਂ ਆ ਰਹੀਆਂ। ਤੇ ਮੈਂ ਕੋਸ਼ਿਸ਼ ਕਰਦਾ ਵੀ ਹਰੇਕ ਚੀਜ਼ ਇੱਕਦਮ ਤਾਂ ਨਹੀਂ ਹੋ ਜਾਂਦੀ ਹੁੰਦੀ, ਪਰ ਹੌਲੀ ਹੌਲੀ ਹੁਣ ਬਹੁਤ ਬਹੁਤ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਵੀ ਸਾਡੇ ਨਿਆਣੇ ਅੱਗੇ ਜਾ ਰਹੇ ਆ। ਪਰ ਸਾਰਿਆਂ ਨੂੰ ਵੱਡੀ ਖੁਸ਼ੀ ਇਹ ਹੈ ਵੀ ਸਾਡੇ ਸਕੂਲ ਦਾ ਜਿਹੜਾ ਸਟਾਫ ਆ, ਬਲਵਿੰਦਰ ਭੈਣ ਜੀ ਆ, ਉਹਨੇ ਪ੍ਰਿੰਸੀਪਲ ਸਾਹਿਬ ਆ, ਬਾਕੀ ਦਾ ਸਟਾਫ, ਇਹ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਆ, ਆਪਣੀ ਡਿਊਟੀਆਂ ਬਹੁਤ ਵਧੀਆ ਨਿਭਾ ਰਹੇ ਆ। ਪਰ ਮੈਂ ਇਹਨਾਂ ਨਾਲ ਵਾਅਦਾ ਕੀਤਾ ਹੈ ਵੀ ਤੁਹਾਨੂੰ ਸਾਡੇ ਪਿੰਡ ਦੇ ਜਿਹੜੇ ਪੋਲੀਟਿਕਸ ਜਾਂ ਘੜੰਮ ਚੌਧਰੀ ਬਣੇ ਹੋ, ਜੇ ਤੁਹਾਨੂੰ ਇੰਟਰਫੀਅਰੈਂਸ ਕਰਨਗੇ ਤੇ ਮੈਂ ਕਾਨੂੰਨੀ ਤੌਰ ਤੇ ਜ਼ਰੂਰ ਇਹਨਾਂ ਦਾ ਸਾਥ ਦਊਂਗਾ। ਉਹਨਾਂ ਦੇ ਬਾਰੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਆਪਣੀਆਂ ਪੋਲੀਟਿਕਸ ਸਕੂਲ ਦੇ ਵਿੱਚੋਂ ਬਾਹਰ ਰੱਖੋ, ਟੀਚਰਾਂ ਨੂੰ ਕੋਈ ਪਰੇਸ਼ਾਨੀ ਨਾ ਦਿਓ ਤੇ ਨਿਆਣਿਆਂ ਦੀ ਪੜ੍ਹਾਈ ਦੇ ਵਿੱਚ ਦਿੱਕਤ ਨਾ ਪਾਇਓ। ਫੇਰ ਭਲਕ ਨੂੰ ਮੇਰੇ ਕੋਲ ਨਾ ਦੌੜੇ ਆਇਓ।
ਪ੍ਰਿੰਸੀਪਲ ਸਾਹਿਬ, ਜਿਹੜੇ 2014 ਦੇ ਵਿੱਚ ਰਾਣਾ ਜੀ ਨੇ ਜਿਵੇਂ ਜ਼ਿਕਰ ਕੀਤਾ ਹੈ, ਤੁਸੀਂ ਉਸ ਟਾਈਮ ਸਰ ਇੱਥੇ ਹੀ ਪੋਸਟਿੰਗ ਸੀ ਨਾ ਤੁਹਾਡੀ, ਤੇ ਉਸ ਤੋਂ ਬਾਅਦ ਦਾ 2014 ਦਾ ਹਾਲਾਤ ਤੇ ਅੱਜ 11 ਸਾਲ ਹੋ ਗਏ ਆ, 2025 ਚੱਲਦਾ ਪਿਆ ਹੈ। ਕਿਹੋ ਜਿਹਾ ਫਰਕ, ਕਿਹੋ ਜਿਹੇ ਡਿਵੈਲਪਮੈਂਟ ਸਕੂਲ ਦੇ ਦੇਖਦੇ ਪਏ ਆ?
ਸਕੂਲ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਈ ਹੈ, ਇਹ NRIs ਵੀਰਾਂ ਦੇ ਕਰਕੇ ਹੋਈ ਹੈ, ਕਿਉਂਕਿ ਜਦੋਂ ਮੈਂ ਇੱਥੇ 2014 ਚ ਆਈ, 4 ਸਤੰਬਰ 2014 ਚ ਮੇਰੀ ਇੱਥੇ ਟ੍ਰਾਂਸਫਰ ਹੋਈ ਸੀ, ਤਾਂ ਉਦੋਂ ਵਿਹੜਾ ਬਹੁਤ ਨੀਵਾਂ ਸੀਗਾ ਤੇ ਉਦੋਂ ਮੇਰੀ ਫਸਟ ਟਾਈਮ ਜਿਹੜੀ ਮੁਲਾਕਾਤ ਹੈ, ਰਣਜੀਤ ਸਿੰਘ ਜੀ ਰਾਣਾ ਜੀ ਨਾਲ ਹੋਈ ਸੀਗੀ। ਇਹ ਸਕੂਲ ਚ ਆਏ ਸੀ, ਇਹਨਾਂ ਨੇ ਮੁਸ਼ਕਲਾਂ ਸੁਣੀਆਂ, ਇਹਨਾਂ ਨੇ ਦੱਸਿਆ ਕਿ ਵਿਹੜਾ ਬਹੁਤ ਨੀਵਾਂ ਆ। ਇਹਨਾਂ ਨੇ ਫਿਰ ਬਾਹਰ ਜਾ ਕੇ ਇੱਕ ਸੰਤ ਫੂਲਾ ਸਿੰਘ ਸੁਸਾਇਟੀ ਹੈ ਉੱਥੇ ਬਾਹਰ ਇਹਨਾਂ ਦੀ NRI ਵੀਰਾਂ ਦੀ, ਉਹਦੇ ਵਿੱਚ ਇਹ ਮੁੱਦਾ ਰੱਖਿਆ, ਤਾਂ ਉਹ ਇਹਨਾਂ ਨੇ ਉਹਨੂੰ ਮੈਚੁਰ ਕਰਨ ਤੋਂ ਬਾਅਦ ਮੈਨੂੰ ਫੋਨ ਕੀਤਾ ਕਿ ਇਹਦਾ ਐਸਟੀਮੇਟ ਲਵਾਓ। ਇਹ ਜੋ ਇੰਟਰਲੌਕ ਤੁਸੀਂ ਦੇਖ ਰਹੇ ਵਿਹੜੇ 'ਚ, ਤਕਰੀਬਨ ਇਹ 16,000 ਸਕੁਏਅਰ ਫੁੱਟ ਬਣਦਾ ਸੀਗਾ। ਵਿੱਚ ਇਹ ਕਮਰੇ, ਇੱਕ ਪੰਜ ਕਮਰੇ ਉਹ ਵੀ ਉੱਚੇ ਕਰਵਾਏ ਇਹਨਾਂ ਨੇ। ਫਿਰ ਉਸ ਤੋਂ ਬਾਅਦ ਵਾਸ਼ਰੂਮ। ਤਕਰੀਬਨ 14 ਤੋਂ ਲੈ ਕੇ 21 ਤੱਕ ਮੇਰੀ ਇੱਥੇ ਪੋਸਟਿੰਗ ਰੈਗੂਲਰ ਤੌਰ ਤੇ ਰਹੀ ਹੈ ਤੇ ਸਾਰਾ ਸਾਲ ਕੰਮ ਚੱਲਦੇ ਰਹੇ ਆ, ਜਿਹਦੇ ਵਿੱਚ ਮੈਂ ਆਪਣੇ ਕਾਰਜਕਾਲ ਦੇ ਵਿੱਚ ਪੰਜ ਕਮਰੇ ਫਿਰ ਇਹਨਾਂ ਕੋਲ ਰੈਨੋਵੇਟ ਕਰਵਾਏ, ਪੰਜ ਕਮਰੇ NRI ਕੋਲ ਬਣਵਾਏ ਔਰ ਪੰਜ ਕਮਰੇ ਸਮਗਰਾ ਸਕੀਮ ਤਹਿਤ ਜਿਹੜੇ ਆ ਸਰਕਾਰ ਦੇ ਕੋਲੋਂ ਵੀ ਬਣਾਏ। ਟੋਟਲ ਮੈਂ ਆਪਣੇ ਕਾਰਜਕਾਲ ਦੇ ਵਿੱਚ 15 ਕਮਰੇ ਜਿਹੜੇ ਇੱਥੇ ਨਵੇਂ ਕੰਸਟਰਕਟ ਕੀਤੇ ਨੇ ਤੇ ਪੁਰਾਣੇ ਰੈਨੋਵੇਟ ਕੀਤੇ ਨੇ। ਤਕਰੀਬਨ 80% ਬਿਲਡਿੰਗ ਸਾਰੀ ਇਹ ਨਵੀਂ ਚੇਂਜ ਹੋਈ ਹੈ ਤੇ ਨਾਲ ਦੀ ਨਾਲ ਕੁਝ ਜਗ੍ਹਾ ਸੀ, ਉਹ ਵੀ ਨਾਲ NRI ਵੀਰਾਂ ਕੋਲ ਦਾਨ ਕਰਾਈ ਹੈ ਤੇ ਸਹਿਯੋਗ ਜ਼ਿਆਦਾ NRI ਵੀਰਾਂ ਦਾ ਆ। ਤੇ ਸਾਡੇ ਕੋਲ ਚਾਹੇ ਬਿਜਲੀ ਦੀ ਸਮੱਸਿਆ ਹੋਵੇ ਜਾਂ ਜਨਰੇਟਰ ਦੀ ਸਮੱਸਿਆ ਹੋਵੇ ਜਾਂ ਫੀਸਾਂ ਦੀ ਸਮੱਸਿਆ ਹੋਵੇ, ਉਹ ਸਾਰੇ ਸਾਡੇ NRI ਵੀਰ ਜਿਹੜੇ ਆ ਪੂਰੀਆਂ ਕਰਦੇ ਆ। ਤੇ ਅੱਜ ਵੀ ਜਿਹੜੇ ਬੱਚੇ ਫੀਸਾਂ ਨਹੀਂ ਦੇ ਰਹੇ ਸੀ, ਆਪਣੇ ਰਾਣਾ ਜੀ ਨੇ 35,500 ਰੁਪਈਆ ਉਹ ਬੱਚਿਆਂ ਦੀਆਂ ਫੀਸਾਂ ਜਿਹੜੀਆਂ ਸਕੂਲ 'ਚ ਦਿੱਤੀਆਂ ਆ ਕਿ ਜਿਹੜੇ ਬੱਚੇ ਨਹੀਂ ਦੇ ਸਕਦੇ, ਉਹਨਾਂ ਦੀਆਂ ਫੀਸਾਂ ਪੂਰੇ ਸਾਲ ਦੀਆਂ ਜਿਹੜੀਆਂ ਲਈਆਂ ਜਾਣ। ਤੇ ਮੈਂ ਇੱਕ ਵਾਰੀ ਫੇਰ ਜੋ ਸੰਤ ਫੂਲਾ ਸਿੰਘ ਸਾਡੇ NRI ਵੀਰਾਂ ਦੀ ਸੁਸਾਇਟੀ ਆ, ਫੋਰਨ ਦੇ ਵਿੱਚ ਹੈਗੀ ਹੈ, ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਤੇ ਨਾਲ ਦੀ ਨਾਲ ਮੈਂ ਰਾਣਾ ਜੀ ਦਾ, ਕਿਉਂਕਿ ਰਾਣਾ ਜੀ ਉਹਨਾਂ ਨਾਲ ਸਾਡਾ ਮੇਲ ਹੋਇਆ ਸੀ, ਇਹਨਾਂ ਨੇ ਉੱਥੇ ਕਮੇਟੀ 'ਚ ਮਤਾ ਰੱਖਿਆ ਔਰ ਉਹਨਾਂ ਨੂੰ ਮੈਚੁਰ ਕੀਤਾ ਔਰ ਸਮੇਂ-ਸਮੇਂ ਸਿਰ ਜਿਹੜੀ ਆਪਣੀ ਮਦਦ ਕਰ ਰਹੇ ਆ। ਤੇ ਹੋਰ ਵੀ ਸਾਡੇ ਕੋਲ NRI ਵੀਰ ਜਿਹੜੇ ਆ, ਉਹ ਵੀ ਸਾਡੇ ਬਹੁਤ ਜਿਹੜੀ ਮਦਦ ਕਰਦੇ ਆ। ਤਾਂ ਜਿੰਨੇ ਵੀ ਇਸ ਪਿੰਡ ਦੇ NRI ਵੀਰ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿਹੜੇ ਕਿ ਸਕੂਲ ਦੇ ਜਿਹੜਾ ਇਹ ਮਦਦ ਕਰਦੇ ਆ ਔਰ ਚਾਹੁੰਦੇ ਆ ਕਿ ਸਾਡੇ ਪਿੰਡ ਦੇ ਬੱਚੇ ਜਿਹੜੇ ਪੜ੍ਹਨ ਤੇ ਅੱਗੇ ਜਿਹੜੇ ਬੁਲੰਦੀਆਂ ਤੱਕ ਪਹੁੰਚਣ। ਤੇ ਇੱਕ ਵਾਰੀ ਫੇਰ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। Thank you ਜੀ।
ਹਰਮੇਸ਼ ਭਲਵਾਨ ਜੀ ਵੀ ਸਾਡੇ ਨਾਲ ਨੇ। ਭਲਵਾਨ ਜੀ, ਅਸੀਂ ਦੇਖ ਰਹੇ ਪਿੱਛੇ ਸ਼ੈੱਡ ਵੀ ਹੈ, ਸ਼ਾਇਦ ਰਾਣਾ ਜੀ ਦੇ ਪਰਿਵਾਰ ਦਾ ਹੀ ਨਾਮ ਉੱਪਰ ਲਿਖਿਆ ਹੋਇਆ।
ਹਾਂਜੀ, ਜਿਹੜਾ ਰਣਜੀਤ ਸਿੰਘ ਜੀ ਰਾਣਾ ਜੀ ਆ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਸਕੂਲ ਦੇ ਲਈ। ਹੋਰ ਵੀ ਜਿਹੜੇ ਸਾਡੇ NRI ਆ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ। ਦੇਖੋ, ਜਿਹੜਾ ਸਾਡਾ ਪਿੰਡ ਨਗਰ ਹੈ ਜੀ, NRIਆਂ ਦਾ ਪਿੰਡ ਕਹਾਉਂਦਾ, ਦੁਆਬੇ ਦਾ ਮਸ਼ਹੂਰ ਪਿੰਡ ਆ। NRI ਬਹੁਤ ਗਏ ਉਹ ਬਾਹਰ। ਜਿਹੜਾ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਜਾ ਕੇ ਆਪਣੇ ਨਗਰ ਦਾ, ਆਪਣੇ ਸਕੂਲ ਦਾ ਜੋ ਸੋਚਣਾ, ਉਹ ਬਹੁਤ ਵੱਡਾ ਉਪਰਾਲਾ ਆ। ਇਹ ਦੇਖੋ, ਪਰਮਾਤਮਾ ਦੀ, ਇੱਕ ਵਾਹਿਗੁਰੂ ਦੀ ਇਹਨਾਂ ਤੇ ਅਪਾਰ ਕਿਰਪਾ ਹੁੰਦੀ NRIਆਂ ਦੇ। ਦੇਖੋ, ਬੈਗ ਤਾਂ ਝੋਲੇ ਹਰ ਕੋਈ ਪੈਸਿਆਂ ਦੇ ਭਰੇ ਫਿਰਦਾ ਆ, ਵੀ ਜਿਹੜਾ ਜਿਗਰਾ ਆ ਇੱਕ ਪੈਸੇ ਦੇਣ ਲਈ ਸਕੂਲ ਦੇ ਲਈ ਔਰ ਨਗਰ ਦੇ ਲਈ, ਉਹ ਪਰਮਾਤਮਾ ਬਹੁਤ ਚੁਣਵੇਂ ਗਿਣਵੇਂ ਇਨਸਾਨ ਦੀ ਇਹ ਸੇਵਾ ਲਗਾਉਂਦਾ ਆ। ਸੋ ਅਸੀਂ NRI ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਸਕੂਲ ਦੀ ਜਿਹੜੀ ਦੇਖਿਆ, ਉਹ ਚੇਂਜ ਕੀਤੀ ਆ। ਬਹੁਤ ਬਹੁਤ ਧੰਨਵਾਦ ਜੀ, ਰਣਜੀਤ ਸਿੰਘ ਰਾਣਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਰਕ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਜੀ ਰਾਣਾ, NRI, ਪਿੰਡ ਵਿਰਕ ਤੋਂ ਆਏ ਨੇ। ਇਹਨਾਂ ਦਾ ਜਨਮ ਦਿਨ ਸੀਗਾ ਤੇ ਆਪਣਾ ਜਨਮ ਦਿਨ ਇਹਨਾਂ ਨੇ ਅੱਜ ਬੱਚਿਆਂ ਦੇ ਵਿੱਚ ਮਨਾਇਆ। ਤਾਂ ਲੋੜਵੰਦ ਬੱਚਿਆਂ ਨੂੰ ਇਹਨਾਂ ਨੇ, ਜੋ ਬੱਚਿਆਂ ਦੀ ਫੀਸਾਂ ਨਹੀਂ ਦੇ ਸਕਦੇ, ਉਹਨਾਂ ਦੀ ਫੀਸਾਂ ਦਿੱਤੀਆਂ ਔਰ ਬੱਚਿਆਂ ਨੂੰ ਰਿਫਰੈਸ਼ਮੈਂਟ ਔਰ ਉਹਨਾਂ ਨੂੰ ਜ਼ਰੂਰੀ ਚੀਜ਼ਾਂ, ਕਿਤਾਬਾਂ, ਕਾਪੀਆਂ ਜਿਹੜੀਆਂ ਆ, ਉਹ ਵੀ ਇਹਨਾਂ ਨੇ ਵੰਡੀਆਂ। ਤੇ ਇਹਨਾਂ ਨੇ ਆਪਣਾ ਬਤੌਰ ਜਨਮ ਦਿਨ ਸਕੂਲ ਦੇ ਵਿੱਚ ਮਨਾਇਆ, ਬੱਚਿਆਂ ਦੇ ਵਿੱਚ ਮਨਾਇਆ। ਤੇ ਮੈਂ ਇਹਨਾਂ ਦਾ ਇੱਥੇ ਸਵਾਗਤ ਕਰਦਾ ਹਾਂ ਤੇ ਸਟਾਫ ਵੱਲੋਂ ਧੰਨਵਾਦ ਵੀ ਕਰਦਾ ਹਾਂ। ਜਿੱਥੋਂ ਤੱਕ ਸਰਦਾਰ ਰਣਜੀਤ ਸਿੰਘ ਜੀ ਰਾਣਾ ਦਾ ਸੰਬੰਧ ਹੈ। ਇਹ ਮੈਂ 2014 'ਚ ਇੱਥੇ ਬਦਲੀ ਕਰਾ ਕੇ ਆਇਆ ਸੀ, ਤਾਂ ਉਦੋਂ ਇਹਨਾਂ ਕੋਲ ਮੈਂ ਕੁਝ ਮੰਗਾਂ ਰੱਖੀਆਂ ਸਨ, ਤਾਂ ਉਦੋਂ ਤੋਂ ਹੀ ਮੇਰੇ ਨਾਲ ਜੁੜੇ ਹੋਏ ਨੇ। ਜੋ ਸਕੂਲ ਦੀ ਡਿਵੈਲਪਮੈਂਟ ਹੈ, ਜੋ ਸਕੂਲ ਦਾ ਵਿਹੜਾ ਚੱਕਿਆ, ਇੰਟਰਲੌਕ ਲੱਗੀ ਹੈ, ਕਮਰੇ ਉੱਚੇ ਹੋਏ ਨੇ, ਵਾਸ਼ਰੂਮ ਬਣੇ ਨੇ, ਤੇ ਇਹਨਾਂ ਦੀ ਬਦੌਲਤ ਇਹਨਾਂ ਨੇ ਉੱਥੇ NRI ਸਭਾ ਜਿਹੜੀ ਉਹਨਾਂ ਨਾਲ ਗੱਲ ਕੀਤੀ ਔਰ ਇਹਨਾਂ ਨੇ ਉਪਰਾਲਾ ਕੀਤਾ ਤੇ ਸਕੂਲ ਦੀ ਜਿਹੜੀ ਨੁਹਾਰ ਬਦਲੀ ਹੈ। ਤੇ ਹਰ ਸਾਲ ਆਉਂਦੇ ਨੇ ਔਰ ਬੱਚਿਆਂ ਦੀਆਂ ਮੁਸ਼ਕਲਾਂ ਨੂੰ ਸੁਣਦੇ ਨੇ ਔਰ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੇ ਹੁਣ ਵੀ ਇਹਨਾਂ ਨੇ ਬੱਚਿਆਂ ਤੋਂ ਪੁੱਛਿਆ ਕਿ ਤੁਹਾਡੀ ਕੀ ਸਮੱਸਿਆ ਹੈ। ਜਿਸ ਤਰ੍ਹਾਂ ਸਟਾਫ ਨੇ ਦੱਸਿਆ ਕਿ ਕੁਝ ਬੱਚਿਆਂ ਦੀਆਂ ਫੀਸਾਂ ਰਹਿੰਦੀਆਂ ਆ, ਤਕਰੀਬਨ 35,500 ਰੁਪਈਆ ਬੱਚਿਆਂ ਦੀਆਂ ਫੀਸਾਂ ਜਿਹੜੀਆਂ ਇਹਨਾਂ ਨੇ ਕੈਸ਼ ਜਿਹੜੀਆਂ ਦਿੱਤੀਆਂ ਹੈ। ਤੇ ਮੈਂ ਆਪਣੇ ਵੱਲੋਂ ਔਰ ਸਟਾਫ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਔਰ ਸਾਰੇ NRI ਵੀਰਾਂ ਦਾ ਧੰਨਵਾਦ ਕਰਦਾ ਹਾਂ ਕਿ ਜਿਹੜੇ ਸਾਡੇ ਸਕੂਲ ਨਾਲ ਜੁੜੇ ਹੋਏ ਨੇ ਔਰ ਸਕੂਲ ਦੀ ਡਿਵੈਲਪਮੈਂਟ ਵਾਸਤੇ ਜਿਹੜਾ ਆ ਅੱਗੇ ਸਾਨੂੰ ਲਿਆਉਂਦੇ ਨੇ ਔਰ ਕੰਮ ਕਰਦੇ ਨੇ। ਤੇ ਮੈਂ ਆਸ ਕਰਦਾ ਹਾਂ ਕਿ ਇਸ ਤਰ੍ਹਾਂ ਹੀ ਸਾਡੇ ਨਾਲ NRI ਜੁੜੇ ਰਹਿਣਗੇ ਔਰ ਬੱਚਿਆਂ ਦੀਆਂ ਮੁਸ਼ਕਲਾਂ ਸੁਣਦੇ ਰਹਿਣਗੇ ਔਰ ਡਿਵੈਲਪਮੈਂਟ ਕਰਦੇ ਰਹਿਣਗੇ। ਮੈਂ ਆਪਣੇ ਵੱਲੋਂ ਔਰ ਇਸ ਨਗਰ ਵੱਲੋਂ ਔਰ ਸਟਾਫ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। Thank you.